ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ welcome ਕਰਦੇ ਹਾਂ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਤੇ ਲਓ ਜੀ, ਮੰਮੀ ਨੇ ਬਣਾ ਦਿੱਤਾ ਹੈਗਾ ਇਹ ਚੁੱਲ੍ਹਾ ਮਿੱਟੀ ਦਾ ਤੇ ਬਹੁਤ ਹੀ ਸੋਹਣਾ ਲੱਗਦਾ ਪਿਆ ਹੈਗਾ ਆ। ਪਹਿਲਾਂ ਕੋਈ ਫਾਈਨਲ ਸਪੇਸ ਨਹੀਂ ਸੀ ਆਪਾਂ ਨੂੰ ਦਿਖ ਰਹੀ ਤੇ ਹੁਣ ਫਾਈਨਲ ਸਪੇਸ ਮਿਲ ਗਈ ਤੇ ਸਾਡਾ ਚੁੱਲ੍ਹਾ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਤੇ ਮੰਮੀ ਨੇ ਕਿ ਜਿਹੜਾ ਗੋਹਾ ਮਿੱਟੀ ਸੀਗਾ ਉਹ ਵੀ ਫੇਰ ਦਿੱਤਾ ਹੈਗਾ ਆ ਤੇ ਬਹੁਤ ਜ਼ਿਆਦਾ ਸੋਹਣਾ ਲੱਗੀ ਜਾਂਦਾ ਹੈਗਾ ਵਿਹੜਾ ਵੀ। ਇਹ ਹੈਗਾ ਜੀ ਪੁਦੀਨਾ ਤੇ ਪੁਦੀਨਾ ਵੀ ਕਾਫੀ ਫੈਲੀ ਜਾਂਦਾ ਹੈਗਾ ਆ। ਤੇ ਉਹ ਹੈਗੀ ਆ ਅੰਗੂਰਾਂ ਦੀ ਵੇਲ, ਜੋ ਕਿ ਆਪਾਂ ਨੇ ਵੱਢ ਦਿੱਤੀ ਹੈਗੀ ਆ ਕਾਫੀ ਦਿਨ ਪਹਿਲਾਂ, ਤੇ ਕਿਉਂਕਿ ਉਹ ਉਂਗਰਦੀ ਨਹੀਂ ਸੀਗੀ ਪਈ ਤਾਂ ਕਰਕੇ ਤੇ ਆਪਾਂ ਵੱਢ ਦਿੱਤੀ ਹੈਗੀ ਆ ਕਿ ਸ਼ਾਇਦ ਆਪਾਂ ਕਿਹਾ ਕਿ ਹੁਣ ਦੁਬਾਰਾ ਤੋਂ ਇਹ ਵਧੀਆ ਉਂਗਰੂਗੀ ਤੇ ਪਤਾ ਨਹੀਂ ਸ਼ਾਇਦ ਉਂਗਰੂਗੀ ਕਿ ਜਾਂ ਨਹੀਂ ਉਂਗਰੂਗੀ, ਹੁਣ ਇਹ ਤਾਂ ਵਾਹਿਗੁਰੂ ਹੀ ਜਾਣਦੇ ਹੈਗੇ ਨੇ। ਤਾਂ ਦੱਸਿਓ ਜੀ ਸਾਰੇ ਜਣੇ ਕਮੈਂਟ ਕਰਕੇ ਕਿ ਚੁੱਲ੍ਹਾ ਕਿਸ ਤਰ੍ਹਾਂ ਦਾ ਲੱਗਦਾ ਪਿਆ ਹੈਗਾ ਹੈ। ਤੇ ਆਪਾਂ ਬਹੁਤ ਦੇਰ ਬਾਅਦ ਘਰ ਵਿੱਚ ਚੁੱਲ੍ਹਾ ਬਣਾਇਆ ਹੈਗਾ ਆ, 7-8 ਸਾਲ ਦੇ ਬਾਅਦ। ਤੇ ਲਓ ਜੀ, ਚੈੱਕ ਕਰੋ ਸ਼ਾਮ ਦਾ ਵਿਊ। ਥੋੜ੍ਹੇ ਥੋੜ੍ਹੇ ਬੱਦਲ ਸੀਗੇ, ਕਿਉਂਕਿ ਬੱਦਲ ਤਾਂ ਵੈਸੇ ਹੋਲੀਆਂ ਦਾ ਕਰਕੇ ਬਹੁਤ ਜ਼ਿਆਦਾ ਬੱਦਲ ਕਿ ਹੁਣ ਹੋ ਹੀ ਜਾਂਦੇ ਹੈਗੇ ਨੇ, ਕਦੀ ਧੁੱਪ ਨਿਕਲ ਆਉਂਦੀ ਹੈ, ਕਦੀ ਬੱਦਲ ਹੋ ਜਾਂਦੇ ਨੇ। ਤੇ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ। ਹੋਲੀ ਉਤਰ ਆਈ ਹੈ। ਤੇ ਇਹ ਹੈਗਾ ਜੀ ਸ਼ਾਮ ਦੇ ਖੇਤਾਂ ਦਾ ਵਿਊ। ਦੇਖੋ ਬਹੁਤ ਹੀ ਸੋਹਣਾ ਨਜ਼ਾਰਾ ਹੈ, ਸਾਰੇ ਪਾਸੇ ਹਰਿਆਲੀ ਹਰਿਆਲੀ ਤੇ ਬਹੁਤ ਹੀ ਜ਼ਿਆਦਾ ਵਧੀਆ ਸੀਗਾ ਮੌਸਮ। ਥੋੜ੍ਹੀ ਥੋੜ੍ਹੀ ਠੰਡੀ ਹਵਾ ਵੀ ਆਉਂਦੀ ਹੈ, ਬਟ ਇਹ ਜਿਹੜੀ ਸ਼ਾਮ ਨੂੰ ਠੰਡੀ ਹਵਾ ਆਉਂਦੀ ਹੈ ਨਾ, ਕਈ ਵਾਰ ਤਾਂ ਇਹੋ ਜਿਹੀ ਹਵਾ ਆਉਂਦੀ ਹੈ ਕਿ ਸਾਰਿਆਂ ਨੂੰ ਬਿਮਾਰ ਕਰਕੇ ਚਲੇ ਜਾਂਦੀ ਹੈਗੀ ਆ। ਤੇ ਇਹ ਜੀ ਕੋਈ ਬਾਈਕ 'ਤੇ ਜਾਂਦਾ ਪਿਆ ਸੀਗਾ, ਆਪਣੇ ਨੀਅਰ ਦੀ ਲੰਘਦਾ ਪਿਆ ਸੀਗਾ। ਤੇ ਦੇਖੋ ਹੈ ਨਾ, ਉਹ ਹੈਗਾ ਜੀ ਆਪਣਾ ਅੰਮ੍ਰਿਤਸਰ ਸ਼ਹਿਰ। ਤੇ ਆਪਾਂ ਪੀਂਦੇ ਪਏ ਹਾਂ ਜੀ ਸ਼ਾਮ ਦੀ ਚਾਹ। ਤੇ ਚਾਹ ਪੀਂਦੇ ਪੀਂਦੇ ਹੀ ਮੈਂ ਬਾਹਰ ਚਲੇ ਗਈ ਸੀਗੀ ਤੇ ਮੈਂ ਕਿਹਾ ਕਿ ਚਲੋ ਆਪਾਂ ਬਾਹਰ ਦਾ ਨਾਲੇ ਵਿਊ ਚੈੱਕ ਕਰਕੇ ਆਉਂਦੇ ਹਾਂ ਤੇ ਨਾਲੇ ਜੀ ਤੁਹਾਨੂੰ ਵੀ ਬਾਹਰ ਦਾ ਵਿਊ ਜਿਹੜਾ ਹੈਗਾ ਉਹ ਦਿਖਾਉਂਦੇ ਹਾਂ। ਤੇ ਬਹੁਤ ਹੀ ਵਧੀਆ ਸੀਗਾ ਵਿਊ ਤੇ ਸਾਰੇ ਪਾਸੇ ਸ਼ਾਂਤੀ ਛਾਈ ਪਈ ਸੀਗੀ, ਕਿਉਂਕਿ ਹੁਣ ਬੱਚੇ ਸਾਰੇ ਖੇਡ ਕੂਡ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਸੀਗੇ। ਤੇ ਲਓ ਜੀ, ਆਪਾਂ ਸ਼ਾਮ ਦੇ ਜਿਹੜੇ ਹੈਗੇ ਬਿਸਤਰੇ ਉਹ ਵੀ ਵਿਛਾ ਲਏ ਨੇ ਆਪਣੇ, ਲਾ ਦਿੱਤਾ ਮੰਜਾ ਤੇ ਉੱਧਰ ਗੁਰਬਾਣੀ ਸਾਹਿਬ ਚੱਲਦੇ ਪਈ ਆ। ਤੇ ਇੱਧਰ ਮੰਮੀ ਨੇ ਲਾਈਟਾਂ ਬੰਦ ਕਰ ਦਿੱਤੀਆਂ ਸੀਗੀਆਂ ਅੱਜ ਟਾਈਮ ਦੇ ਨਾਲ ਹੀ ਬਾਹਰ ਦੀਆਂ। ਤੇ ਅਸੀਂ ਬਾਅਦ ਵਿੱਚ ਮੈਂ ਤੇ ਅਜੂਨੀ ਬਾਹਰ ਆਏ, ਫਿਰ ਅਸੀਂ ਲਾਈਟਾਂ ਆਣ ਕੇ ਔਨ ਕੀਤੀਆਂ ਸਾਰੀਆਂ। ਤੇ ਬਾਅਦ ਵਿੱਚ ਅਸੀਂ ਕਾਫੀ ਘੁੰਮੀਆਂ ਫਿਰੀਆਂ ਦੋਨੇ, ਘੁੰਮ ਫਿਰ ਕੇ ਫਿਰ ਬਣਾਈ ਥੋੜ੍ਹੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਕਿ। ਤੇ ਇਹ ਆਪਣਾ ਜੀ ਘਰ, ਪੇਕਾ ਘਰ।
ਤੇ ਇਹਦੀ ਲੁੱਕ ਦੇਖੋ ਜੀ ਸਾਰੇ ਜਣੇ, ਕਿਸ ਤਰ੍ਹਾਂ ਦਾ ਲੱਗਦਾ ਪਿਆ ਹੈਗਾ ਆ। ਤੇ ਆਪਣਾ ਪੇਕਾ ਘਰ ਕਿਸ ਤਰ੍ਹਾਂ ਦਾ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਦਿਨ ਮੈਂ ਸ਼ਾਰਟ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ। ਇਹ ਸਾਰੇ ਪਾਸੇ ਆਪਣੇ ਲਾਗੇ ਲਾਗੇ ਲਾਈਟਾਂ ਜਿਹੜੀਆਂ ਹੈਗੀਆਂ ਨੇ ਔਨ ਹੋ ਚੁੱਕੀਆਂ ਨੇ ਸਭ ਦੀਆਂ, ਕਿਉਂਕਿ ਸ਼ਾਮ ਦੇ 6:30, 6:45 ਹੋ ਚੁੱਕੇ ਨੇ, ਤਾਂ ਕਰਕੇ। ਤੇ ਬਹੁਤ ਹੀ ਜ਼ਿਆਦਾ ਵਧੀਆ ਵਿਊ ਸੀਗਾ। ਤੇ ਆਪਾਂ ਰੋਟੀ ਅਜੇ ਖਾਣੀ ਸੀ ਤੇ ਮੈਂ ਤੇ ਅਜੂਨੀ ਵੈਸੇ ਹੀ ਬਾਹਰ ਤੁਰੇ ਫਿਰਦੇ ਸੀਗੇ। ਤੇ ਫਿਰ ਜੀ ਮੈਂ ਅਜੂਨੀ ਹੈ ਨਾ, ਅਜੂਨੀ ਬਾਅਦ ਵਿੱਚ ਕਦੀ ਅੰਦਰ ਜਾਂਦੀ ਸੀ, ਕਦੀ ਬਾਹਰ ਜਾਂਦੀ ਸੀ।
ਕੀ ਕਰਨੂ? ਕੀ ਹੋ ਗਿਆ ਹੈਂ? ਹਾਂ ਜੀ, ਹੈਲੋ। ਹੈਂ, ਕੀ ਕਰਦਾ ਏ ਓਏ?
ਤੇ ਲਓ ਜੀ, ਇੱਥੇ ਨਾ ਮੰਮੀ ਬਹੁਤ ਜ਼ਿਆਦਾ ਗਏ ਸੀਗੇ ਥੱਕ ਤੇ ਆਪਾਂ ਕਰਨ ਲੱਗੇ ਸੀ ਮੰਮੀ ਦੀ ਲੱਤਾਂ ਦੀ ਮਾਲਿਸ਼। ਦੇਸੀ ਆਹ ਜਿਹੜਾ ਹੁੰਦਾ ਆ, ਆਹ ਦੇਸੀ ਘੇ, ਨੋ, ਦੇਸੀ ਘੇ ਨਹੀਂ, ਗਿਰੀ ਦਾ ਆਇਲ ਹੈਗਾ ਸੀਗਾ ਤੇ ਉਹਦੇ ਨਾਲ ਆਪਾਂ ਕਰਦੇ ਪਏ ਸੀਗੇ ਮਾਲਿਸ਼, ਦੇਸੀ ਜਿਹੜਾ ਹੁੰਦਾ ਆ ਉਹਦੇ ਨਾਲ। ਤੇ ਮੰਮੀ ਦੀਆਂ ਲੱਤਾਂ ਜਿਹੜੀਆਂ ਹੈਗੀਆਂ ਸੀ ਬਹੁਤ ਦੁਖੀ ਜਾਂਦੀਆਂ ਸੀਗੀਆਂ ਤੇ ਮੰਮੀ ਕਹਿੰਦੇ ਕਿ ਮਾਲਿਸ਼ ਕਰ ਦੇ। ਜੇ ਆਪਾਂ ਵੈਸੇ ਡੇਲੀ ਮਾਲਿਸ਼ ਕਰੀ ਜਾਈਏ ਲੱਤਾਂ ਦੀ ਤੇ ਆਪਣੇ ਹੱਡ ਪੈਰ ਜਿਹੜੇ ਹੈਗੇ ਉਹ ਵਧੀਆ ਰਹਿੰਦੇ ਨੇ। ਤੇ ਮੰਮੀ ਸਾਡੇ ਤਾਂ ਆਲਰੇਡੀ ਮੇਰੇ ਕੋਲ ਡੇਲੀ ਇੱਕ ਵਾਰੀ ਕਰਾ ਹੀ ਲੈਂਦੇ ਦੂਜੇ ਤੀਜੇ ਦਿਨ। ਇਹਨਾਂ ਦੀ ਤੇ ਰੂਟੀਨ ਹੀ ਬਣ ਗਈ ਕਿ ਦੂਜੇ ਤੀਜੇ ਦਿਨ ਪੱਕੀ ਮਾਲਿਸ਼ ਕਰਾਉਣੀ ਆ, ਕਰਾਉਣੀ ਆ, ਭਾਵੇਂ ਜੋ ਮਰਜ਼ੀ ਹੋ ਜਾਏ। ਤੇ ਕਿਉਂਕਿ ਹੱਡ ਹੁਣ ਜਿਹੜੇ ਹੈਗੇ ਨੇ ਉਹ ਥੋੜ੍ਹੇ ਬਿਰਧ ਹੋ ਚੁੱਕੇ ਨੇ, ਤਾਂ ਕਰਕੇ। ਤੇ ਅਸੀਂ ਨਾਲੇ ਗੱਲਾਂ ਕਰਦੇ ਪਏ ਸੀਗੇ ਤੇ ਨਾਲੇ ਅਸੀਂ ਕਰਦੇ ਪਏ ਸੀਗੇ ਮਾਲਿਸ਼। ਤੇ ਮੰਮੀ ਦੇ ਜਿਹੜੇ ਗਿੱਟੇ ਹੈਗੇ ਆ ਉਹਨਾਂ 'ਤੇ ਸਵੈਲਿੰਗ ਕਾਫੀ ਜ਼ਿਆਦਾ ਆ ਤੇ ਤਾਂ ਕਰਕੇ ਫਿਰ ਮਾਲਿਸ਼ ਕਰਨੀ ਵੀ ਪੈਂਦੀ ਹੈਗੀ ਆ। ਜਿੰਨਾ ਚਿਰ ਮਾਲਿਸ਼ ਨਾ ਕਰੀਏ ਉਨਾ ਚਿਰ ਨਹੀਂ ਤੁਰਿਆ ਜਾਂਦਾ ਹੈਗਾ। ਤੇ ਇੱਕ ਮੰਮੀ ਨੇ ਅੱਜ ਨਾ ਕਿ ਕਾਫੀ ਦਿਨਾਂ ਬਾਅਦ, ਇੰਨੇ ਕਿ 8-9 ਮਹੀਨਿਆਂ ਬਾਅਦ ਕੰਮ ਕੀਤਾ ਹੈਗਾ ਘਰ ਦਾ, ਤੇ ਤਾਂ ਕਰਕੇ ਹੁਣ ਜ਼ਿਆਦਾ ਥੱਕ ਗਏ ਸੀਗੇ। ਤੇ ਵੀ ਕਹਿੰਦੇ ਵੀ ਸਰੀਰ ਜਿਹੜਾ ਹੈਗਾ ਨਾ, ਵੀ ਜਿੰਨਾ ਦੇਰ ਬੁੱਢਾ ਨਹੀਂ ਹੁੰਦਾ ਉਨੀ ਦੇਰ ਹੁੰਦਾ ਕਿ ਕੰਮ ਆਪਾਂ ਕਰੀ ਜਾਈਏ ਹੈ ਨਾ, ਕੋਈ ਨਾ ਕੋਈ ਕੰਮ ਜਿਹੜੇ ਹੈਗੇ ਕਰਦੇ ਰਹੀਏ ਤਾਂ ਫੇਰ ਹੀ ਜਿਹੜਾ ਸਰੀਰ ਆ ਉਹ ਵਧੀਆ ਰਹਿੰਦਾ ਹੈਗਾ ਆ। ਤੇ ਮੰਮੀ ਸਾਡੇ ਕੰਮ ਵੈਸੇ ਜਲਦੀ ਛੱਡਦੇ ਤਾਂ ਨਹੀਂ ਹੈਗੇ, ਬਟ ਕਿ ਹੁਣ ਸਾਰੇ ਭੈਣ ਭਾਈ ਵੀ ਇਹ ਕਹੀ ਜਾਂਦੇ ਨੇ ਕਿ ਮੰਮੀ ਕੰਮ ਛੱਡ ਦਿਓ, ਛੱਡ ਦਿਓ, ਛੱਡ ਦਿਓ। ਬਟ ਸਾਡੀ ਮੰਮੀ ਕੋਲੋਂ ਕਿ ਕੰਮ ਨਹੀਂ ਛੱਡਿਆ ਜਾਂਦਾ, ਕਿਉਂਕਿ ਜਿਹਨੇ ਸਾਰੀ ਉਮਰ ਕੰਮ ਕੀਤਾ ਹੋਵੇ ਨਾ, ਉਸ ਦੇ ਕੰਮ ਕੋਲੋਂ ਕੰਮ ਛੱਡਣਾ ਬਹੁਤ ਹੀ ਔਖਾ ਹੁੰਦਾ ਆ। ਤੇ ਜਿਹਨੇ ਤਿਣਕਾ ਤਿਣਕਾ ਕਰਕੇ ਆਪਣਾ ਜੋੜ ਕੇ ਘਰ ਬਣਾਇਆ ਹੋਵੇ ਤੇ ਉਸ ਲਈ ਕੰਮ ਛੱਡਣਾ ਬਹੁਤ ਮੁਸ਼ਕਲ ਹੁੰਦਾ ਆ। ਤੇ ਮੈਂ ਕਿਹਾ ਜੀ ਲਿਆਓ ਜੀ, ਫਿਰ ਆਪਾਂ ਕਰ ਦਿੰਦੇ ਹੈਗੇ ਮਾਲਿਸ਼। ਤੇ ਇੱਧਰ ਮੰਮੀ ਮੇਰੀ ਵੀਡੀਓ ਬਣਾਈ ਜਾ ਰਹੇ ਸੀਗੇ। ਤੇ ਮੰਮੀ ਦੇ ਦੇਖੋ ਗਿੱਟਿਆਂ 'ਤੇ ਕਿੰਨੀ ਜ਼ਿਆਦਾ ਸਵੈਲਿੰਗ ਆ। ਵੈਸੇ ਡੇਲੀ ਆਪਾਂ ਨੂੰ ਚਲੋ ਮਾਲਿਸ਼ ਕਰਨੀ ਚਾਹੀਦੀ ਹੈਗੀ ਆ। ਤੇ ਬਹੁਤ ਹੀ ਜ਼ਿਆਦਾ ਮੰਮੀ ਦੇ ਸਵੈਲਿੰਗ ਜਿਹੜੀ ਹੈਗੀ ਆ ਉਹ ਹੋ ਗਈ, ਕਿਉਂਕਿ ਹੁਣ ਮੰਮੀ ਕਿ ਕਾਫੀ ਦੇਰ ਬਾਅਦ ਆਏ ਸੀਗੇ ਇੰਡੀਆ, ਤਾਂ ਕਰਕੇ।
ਤੇ ਜੇ ਤੁਹਾਨੂੰ ਵੀਡੀਓ ਜੀ ਅੱਜ ਦੀ ਮੇਰੀ ਵਧੀਆ ਲੱਗਦੀ ਹੈ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਆਏ ਨੇ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਤੇ ਬਾਅਦ ਵਿੱਚ ਜੀ ਮਾਲਿਸ਼ ਕਰਨ ਤੋਂ ਬਾਅਦ ਵਿੱਚ ਫਿਰ ਮੈਂ ਨਾ ਮੰਮੀ ਦੇ ਲਾਉਣ ਲੱਗ ਪਈ ਸੀਗੀ ਤੇਲ ਸਿਰ ਨੂੰ, ਕਿ ਮੰਮੀ ਨੇ ਵਾਲ ਧੋਤੇ ਸੀਗੇ ਆਪਣੇ, ਤਾਂ ਕਰਕੇ ਫਿਰ ਆਪਾਂ ਗਿਰੀ ਦਾ ਤੇਲ ਜਿਹੜਾ ਹੈਗਾ ਉਹ ਸਿਰ ਦੇ ਵਿੱਚ ਵੀ ਮੰਮੀ ਦੇ ਮਾਲਿਸ਼ ਕਰ ਦਿੱਤੀ ਸੀਗੀ। ਲੱਤਾਂ ਦੇ ਵਿੱਚ ਮਾਲਿਸ਼ ਕਰਨ ਤੋਂ ਬਾਅਦ ਵਿੱਚ, ਮਗਰ ਤਾਂ ਇੱਕ ਹੀ ਆ, ਇੱਕ ਦੋ ਹੀ ਆ, ਛੋਟੇ ਛੋਟੇ ਜਿਹੇ ਵਾਲ ਹਲ। ਤੇ ਫਿਰ ਜੀ ਆਪਾਂ ਮਾਲਿਸ਼ ਕੀਤੀ। ਮਾਲਿਸ਼ ਕਰਨ ਤੋਂ ਬਾਅਦ ਵਿੱਚ ਮੈਂ ਵੀਡੀਓ ਜਿਹੜੀ ਹੈਗੀ ਸੀ ਉਹ ਐਡੀਟਿੰਗ ਕਰਨ ਲੱਗ ਪਈ। ਅੱਜ ਮੈਂ ਕਾਫੀ ਦੇਰ ਬਾਅਦ ਜਿਹੜੀ ਹੈਗੀ ਲੌਂਗ ਵੀਡੀਓ ਆਪਣੀ ਤੁਹਾਡੇ ਨਾਲ ਸ਼ੇਅਰ ਕਰਦੀ ਪਈ ਹੈਗੀ ਆ। ਤੇ ਅੱਜ ਮੰਮੀ ਸਾਡੇ ਜਿਹੜੇ ਹੈਗੇ ਨੇ, ਉਹਨਾਂ ਦੇ ਵਾਲ ਵੀ ਵਿੱਚੋਂ ਵਿੱਚੋਂ ਥੋੜ੍ਹੇ ਥੋੜ੍ਹੇ ਕਾਲੇ ਵੀ ਹੈਗੇ ਨੇ ਤੇ ਜ਼ਿਆਦਾ ਵਾਈਟ ਨੇ, ਤੇ ਵੈਸੇ ਸੋਹਣੇ ਲੱਗਦੇ ਨੇ, ਹੈ ਨਾ। ਮੈਂ ਮੰਮੀ ਨੂੰ ਕਹਿੰਦੀ ਪਈ ਸੀ ਕਿ ਅੱਗੇ ਅੱਗੇ ਨਾਲੋਂ ਤੁਹਾਡੇ ਵਾਲ ਜਿਹੜੇ ਹੈਗੇ ਨੇ ਲੰਬੇ ਹੋ ਗਏ ਨੇ, ਤੇ ਹੋ ਵੀ ਵਾਕਿਆ ਗਏ ਨੇ, ਕਿਉਂਕਿ ਕਹਿੰਦੇ ਹੁੰਦੇ ਕਿ ਕਈ ਵਾਰ ਬੁਢਾਪੇ ਦੇ ਵਿੱਚ ਜਿਹੜੇ ਹੈਗੇ ਨੇ ਵਾਲ ਉਹ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਹੈ ਨਾ, ਤੇ ਦੰਦ ਆਉਣੇ ਸ਼ੁਰੂ ਹੋ ਜਾਂਦੇ ਨੇ। ਸਾਡੇ ਰਿਸ਼ਤੇਦਾਰੀ ਦੇ ਵਿੱਚ ਹੋਇਆ ਵੀ ਆ ਇੱਕ ਜਾਣੇ ਦੇ ਨਾਲ ਇਸ ਤਰ੍ਹਾਂ। ਤੇ ਮੰਮੀ ਦੇ, ਹੈ ਨਾ, ਜਿਹੜੇ ਵਾਲ ਸੀਗੇ ਤੇ ਉਹ ਅੱਗੇ ਨਾਲੋਂ ਕਾਫੀ ਲੰਬੇ ਹੋ ਗਏ ਆ ਤੇ ਹੈਵੀ ਵੀ ਹੋ ਗਏ, ਭਾਰੇ ਹੋ ਗਏ ਥੋੜ੍ਹੇ ਜਿਹੇ। ਤੇ ਮੈਂ ਕਰਦੀ ਪਈ ਸੀ ਮੰਮੀ ਦੇ ਸਿਰ ਦੀ ਮਾਲਿਸ਼। ਤੇ ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਨਾਲ। Bye bye, tata, take care. ਤੁਸੀਂ ਜੁੜੇ ਰਹੋ ਜੀ ਸਾਡੇ ਵਲੌਗ ਨਾਲ ਇਸ ਤਰ੍ਹਾਂ ਹੀ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਫੁੱਲ ਵੀਡੀਓ ਜ਼ਰੂਰ ਵਾਚ ਕਰਿਆ ਕਰੋ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ ਮੇਰੇ ਚੈਨਲ ਨੂੰ। ਤੇ ਪਲੀਜ਼ ਚੈਨਲ ਨੂੰ ਜ਼ਰੂਰ ਹੀ ਜ਼ਰੂਰ ਸਪੋਰਟ ਸਾਰੇ ਜਾਣੇ ਕਰੋ ਤੇ ਲੌਂਗ ਵੀਡੀਓਜ਼ ਜਿਹੜੀਆਂ ਹੈਗੀਆਂ ਨਾ, ਉਹਨਾਂ ਨੂੰ ਵੱਧ ਤੋਂ ਵੱਧ ਵਾਚ ਕਰੋ। Thank you ਜੀ, ਤੁਹਾਡਾ ਧੰਨਵਾਦ। Thanks for watching my video. White white ਵਾਲ ਇੰਨੇ ਜ਼ਿਆਦਾ ਸੋਹਣੇ ਲੱਗੀ ਜਾਂਦੇ ਸੀ ਨਾ ਕਿ ਬਹੁਤ ਹੀ ਜ਼ਿਆਦਾ ਸੋਹਣੇ ਲੱਗੀ ਜਾਂਦੇ ਸੀਗੇ, ਕਿਉਂਕਿ ਜਿਹੜੇ ਵਿੱਚੋਂ ਚਿੱਟੇ ਤੇ ਵਿੱਚੋਂ ਬਰਾਊਨ ਜਿਹੇ ਵਾਲ ਹੁੰਦੇ ਨਾ, ਉਹ ਮੈਨੂੰ ਜਮਾਂ ਨਹੀਂ ਪਸੰਦ ਹੈਗੇ। ਜਿਹੜੇ ਜਾਂ ਵਾਈਟ ਹੋਣ ਤੇ ਜਾਂ ਪੂਰੇ ਕਾਲੇ ਹੋਣ, ਫਿਰ ਮੈਨੂੰ ਜਿਹੜੇ ਵਾਲ ਆ ਉਹ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਬਟ ਮੇਰੇ ਜਿਹੜੇ ਹੈਗੇ ਨਾ ਉਹ ਬਰਾਊਨ ਜਿਹੇ ਨੇ ਵਾਲ, ਤੇ ਪਤਾ ਨਹੀਂ ਕਿਉਂ ਇਸ ਤਰ੍ਹਾਂ ਦੇ ਹੋ ਗਏ ਨੇ ਮੇਰੇ ਵਾਲ। ਮੈਂ ਤਾਂ ਵੈਸੇ ਕੋਈ ਕਲਰ ਵਗੈਰਾ ਵੀ ਨਹੀਂ ਕਦੇ ਯੂਜ਼ ਕੀਤਾ ਹੈਗਾ, ਬਟ ਫਿਰ ਵੀ ਪਤਾ ਨਹੀਂ ਕਿਉਂ ਨੇ ਇਸ ਤਰ੍ਹਾਂ ਦੇ ਮੇਰੇ ਵਾਲ। ਤੇ ਕੌਣ ਕੌਣ ਲਾਉਂਦਾ ਹੁੰਦਾ ਜੀ ਆਪਣੀ ਮੰਮੀਆਂ ਦੇ ਤੇਲ ਤੇ ਕੌਣ ਕੌਣ ਕਰਦਾ ਹੁੰਦਾ ਮਾਲਿਸ਼, ਜ਼ਰੂਰ ਕਮੈਂਟ ਕਰਕੇ ਦੱਸਿਓ ਆਪਾਂ ਨੂੰ। ਤੇ ਕਿੱਥੋਂ ਕਿੱਥੋਂ ਤੁਸੀਂ ਮੇਰੀ ਵੀਡੀਓ ਵਾਚ ਕਰਦੇ ਆ, ਪਲੀਜ਼ ਇੱਕ ਵਾਰੀ ਇਨਫੋਰਮੇਸ਼ਨ ਜ਼ਰੂਰ ਦਿਓ। ਤੇ ਆਪਣਾ ਜਿਹੜਾ ਹੈਗਾ ਇਹ ਸ਼ਹਿਰ ਦਾ, ਪਿੰਡ ਦਾ, ਜਿੱਥੋਂ ਵੀ ਤੁਸੀਂ ਕਿਹੜੇ ਕਸਬੇ 'ਚ ਰਹਿੰਦੇ ਹੈਗੇ ਆ, ਤੇ ਪਲੀਜ਼ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰਿਓ। ਤੁਹਾਡਾ ਬਹੁਤ ਧੰਨਵਾਦ ਹੋਊਗਾ ਜੀ। ਤੇ ਆਪਾਂ ਕਿੱਥੋਂ ਕਿੱਥੋਂ ਤੱਕ ਪਹੁੰਚ ਰਹੇ ਹਾਂ, ਪਲੀਜ਼ ਜੀ।